ਸਵਾਗਤ ਹੈ ਜੀ YouTube ਆਪਣੇ YouTube channel ਤੇ sran dairy farm ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਦੋ ਨਗ ਲੈ ਕੇ ਆਏ ਹਾਂ ਤੇ ਆਪਣੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਸਬਸਕ੍ਰਾਈਬ ਕਰ ਲੈਣਾ, ਫੇਸਬੁੱਕ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਆ ਕਰੋ। ਜੇ ਕਿਸੇ ਨੇ ਇੱਦਾਂ ਦੀ ਵੀਡੀਓ ਬਣਾਉਣੀ ਹੁੰਦੀ ਜੀ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਆਪਣਾ ਮੋਬਾਈਲ ਨੰਬਰ ਹੈਗਾ ਚੁਰਾਸੀ ਤਿੰਨ ਇਕਹੱਤਰ ਬਾਹਠ ਦੋ ਚੁਤਾਲੀ। ਇੱਕ ਬਾਈ ਕੋਲੇ ਅਫਸਰ ਵੱਛੀ ਆ ਜੀ। ਬਾਈ ਦੇ ਕਹਿਣ ਮੁਤਾਬਕ ਡੇਢ ਮਹੀਨਾ ਤੋਂ ਥੱਲੇ ਆ, ਮੰਨ ਕੇ ਚੱਲੋ ਇੱਕ ਮਹੀਨਾ ਵੀਹ ਕੁ ਵੀਹ ਕੁ ਦਿਨ ਦੀ ਕਹਿੰਦਾ ਸੀ ਬਾਈ ਟੀਕਾ ਭਰਾਏ ਨੂੰ। ਬਾਕੀ ਬਾਈ ਕੋਲੇ ਸੀਮਨ ਵੀ ਹੈਗੇ ਸਾਰੇ, ਰਿਕਾਰਡ ਵੀ ਹੈਗਾ। ਤੇ ਇੱਕ ਜੀ ਤਿਲ ਵਹਿੜ ਆ, ਤੀਜੇ ਲਈ ਗੱਭਣ ਆ ਜੀ, ਇਹ ਡੇਢ ਮਹੀਨੇ ਦੀ। ਇਹਨੂੰ ਬਾਈ ਕਹਿੰਦਾ ਟੀਕਾ ਲੱਗਿਆ ਵਾ। ਬਾਕੀ ਅੱਜ ਦੀ ਘੜੀ ਬਾਈ ਕੋਈ ਗੱਭਣਾਂ ਵਾਲਾ ਰੇਟ ਨਹੀਂ ਕਰਨੇ ਬਾਈ ਨੇ, ਮੁੱਲ ਫੰਡਰ ਵਾਲੀ ਆ। ਤੇ ਇਹ ਬੈੜ ਤਿਲ ਆ ਜੀ, ਮਗਰ ਦੇ ਤੁਹਾਨੂੰ ਬਹਿਣੀ ਵਾਲੇ ਤੁਹਾਨੂੰ ਚੈੱਕ ਕਰ ਲਓ। ਬਾਕੀ ਤਿੰਨ ਥਣ ਇੱਕੋ ਜਿਹੇ ਆ। ਫਾਰਮ ਵਾਲੀ ਵਹਿੜ ਆ ਜੀ, ਵੱਡੀ ਵੱਡੀ ਬਹੁਤ ਆ ਵਹਿੜ, ਚੈੱਕ ਕਰੋ ਜੀ। ਫੇਸ ਕੁਆਲਿਟੀ ਚੰਗੀ ਆ, ਬਹੁਤ ਸੋਹਣੀ ਆ। ਇੱਕ ਇਹ ਅਫਸਰ ਵੱਛੀ ਆ ਜੀ, ਬਾਈ ਕੋਲੇ ਦੋ ਨਗ ਆ ਜੀ। ਇਹਦੇ ਥਣਾਂ ਦੀ ਗੈਪ ਪੂਰੇ, ਫੋੜ ਛਾਂਗ ਹੈ ਨਹੀਂ ਵੱਛੀ ਤੇ। ਥਣ ਚੈੱਕ ਕਰ ਲਓ ਜੀ, ਕੋਈ ਫੋੜ ਛਾਂਗ ਨਹੀਂ। ਫੇਸ ਵੀ ਬਹੁਤ ਪਿਆਰਾ ਵੱਛੀ ਦਾ। ਬਾਕੀ ਅੱਜ ਹੋ ਸਕਦਾ ਤੁਹਾਡੇ ਕਰਮਾਂ ਨੂੰ ਗੱਭਣ ਨਿਕਲ ਆਵੇ, ਤੁਹਾਡੀ ਕਿਸਮਤ ਉਹਦਾ। ਆਹ ਵਹਿੜ ਦਾ ਚੈੱਕ ਕਰ ਲਓ ਜੀ, ਵਹਿੜ ਇਹ ਵੀ ਚੰਗੀ ਆ। ਅੱਗੇ ਬਾਈ ਜਾਣ ਕੇ ਸ਼ੇਅਰ ਕਰਦਾ ਕਰੋ ਜੀ ਵੀਡੀਓ ਨੂੰ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ, ਆਪਣੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ। ਬਾਕੀ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲਦਾ, ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਚੈੱਕ ਕਰੋ ਜੀ, ਇਹ ਤੁਹਾਨੂੰ ਮੂਹਰ ਤੋਂ ਦਿਖਾ ਦਿੰਦਾ ਮੈਂ। ਇਹ ਦੋਨਾਂ ਦੇ ਪਿਆਰੇ ਆ ਜੀ, ਕੋਈ ਬੋਦੀ ਛੋਟੀ ਬੋਦੀ ਆ, ਕੰਨ ਵੀ ਛੋਟੇ ਆ। ਵੱਛੀ ਦੀ ਪ੍ਰਿੰਟ ਪੂਰਾ ਮਾਰ, ਥੱਲੋਂ ਚਿੱਟੀਆਂ ਲੱਤਾਂ ਜੀ, ਉੱਪਰੋਂ ਜੈਡ ਬਲੈਕ ਆ। ਜਿਹੜੀ ਆਪਣੀ ਵੀਡੀਓ ਹੁੰਦੀ ਜੀ, ਸਧਾਰਨ ਵੀਡੀਓ ਹੁੰਦੀ ਆ, ਕੋਈ ਇਹ 'ਚ ਸੁਰਖੀ ਬਿੰਦੀ ਵਾਲਾ ਕੰਮ ਨਹੀਂ ਹੁੰਦਾ। ਜਿਹੋ ਜਿਹਾ ਪਸ਼ੂ ਦਿਖਾ ਤਾ ਤੁਹਾਨੂੰ, ਬਸ ਉਹੋ ਜਿਹਾ ਦਿਸੂਗਾ।
ਆਹੀ ਵੈੜ ਚੰਗੀ ਆ ਜੀ। ਇਹ ਥੱਲੇ ਬਾਈ ਕਹਿੰਦਾ ਦੁੱਧ ਸੱਤ ਕੁ ਲੀਟਰ ਆ, ਸੱਤ ਹੋਵੇ, ਸੱਤ ਤੋਂ ਬਾਹਰ ਬਾਹਰ ਆ ਕਹਿੰਦੇ ਬਾਈ ਕਹਿੰਦਾ ਹੈ। ਬਾਈ ਜ਼ਰੂਰ ਤਿਲ ਆ, ਇੰਨਾ ਕੁ ਧਿਆਨ ਰੱਖ ਲਓ, ਕਿਉਂਕਿ ਆਪਾਂ ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ, ਮੁੜ ਕੇ ਵਾਲਾ ਦੂਰੋਂ ਚੱਲ ਕੇ ਆਵੇ। ਚੈੱਕ ਕਰੋ ਜੀ ਤੁਸੀਂ, ਦੋ ਨਗ ਸੀਗੇ ਬਾਈ ਕੋਲੇ, ਆਪਾਂ ਦੋਨੇ ਤੁਹਾਨੂੰ ਦਿਖਾ ਤੇ। ਤੇ ਬਾਈ ਕੋਲੇ ਦੋਨਾਂ ਦਾ ਰਿਕਾਰਡ ਵੀ ਹੈਗਾ ਜੀ ਸੀਮਨਾਂ ਦਾ, ਤੇ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ, thank you. Video ਨੂੰ ਅੱਗੇ ਸ਼ੇਅਰ ਕਰਦਾ ਕਰੋ।